ਹਾਂ ਸਰ, ਨਾਮ ਤੁਹਾਡਾ?
ਜਸਪਾਲ ਸਿੰਘ ਹੈ ਜੀ, ਲਾਧੂਕਾ ਜੀ। ਇਹ ਰਾਤ ਨੂੰ ਹੋਈ ਹੈ ਜੀ, ਰਾਤ 1 ਤੋਂ 3 ਵਜੇ ਦੇ ਵਿਚਕਾਰ ਹੋਈ ਹੈ।
ਤੁਹਾਨੂੰ ਕਿਸ ਟਾਈਮ ਪਤਾ ਲੱਗਿਆ?
ਸਾਨੂੰ ਸੁਬਾਹ ਹੀ ਪਤਾ ਲੱਗਿਆ 9 ਵਜੇ, ਜਦੋਂ ਦੁਕਾਨ ਤੇ ਆਏ ਦੁਕਾਨਦਾਰ ਤੋਂ ਉਹਨਾਂ ਨੇ ਫੋਨ ਕੀਤਾ। ਮੈਂ ਤਾਂ ਖੇਤ ਗਿਆ ਹੋਇਆ ਸੀ।
ਜਦੋਂ ਤੁਸੀਂ ਖੇਤ ਤੋਂ ਦੁਕਾਨ ਤੇ ਪਹੁੰਚੇ ਹੋ, ਅੱਗੋਂ ਚੋਰੀ ਨੂੰ ਅੰਜਾਮ ਤੱਕ ਦਿੰਦਾ, ਉਸ ਤੋਂ ਬਾਅਦ ਜਿਹੜਾ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ?
ਹਾਂ, ਪੁਲਿਸ ਨੂੰ ਐਪਲੀਕੇਸ਼ਨ ਦੇ ਕੇ ਆਏ ਹਾਂ, ਇਸ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਵੀ ਇਨਕੁਆਇਰੀ ਕਰਦੇ ਹਾਂ।
ਉਸ ਵੱਲੋਂ ਕਿਸ ਤਰ੍ਹਾਂ ਦਾ ਵਿਸ਼ਵਾਸ ਹੈ?
ਉਹ ਕਹਿੰਦੇ ਵੀ ਪਾਲ ਕੇ ਦੇਵਾਂਗੇ ਤੁਹਾਨੂੰ ਮੌਕੇ ਤੇ ਆ ਕੇ।
ਕਮ ਸੇ ਕਮ ਜੇ ਗੱਲ ਕਰ ਲਈ ਤਾਂ ਅੱਗੇ ਵੀ ਲਗਭਗ ਕਾਫੀ ਇਸ ਅੰਜਾਮ ਦਿੱਤੇ ਨੇ, ਅੱਜ ਤੁਹਾਡੀ ਦੁਕਾਨ ਤੇ ਚੋਰੀ ਹੈ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ?
ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਥੇ ਕੋਈ ਸਰਕਾਰੀ ਮੁਲਾਜ਼ਮਾਂ ਦੀ ਰਾਤ ਨੂੰ ਡਿਊਟੀ ਲਾਈ ਜਾਵੇ। ਪਹਿਲਾਂ ਕਿ ਜਿਸ ਤਰ੍ਹਾਂ ਲਾਈ ਹੋਈ ਸੀ ਤਾਂ ਉਸ ਟਾਈਮ ਕੋਈ ਵਾਰਦਾਤ ਨਹੀਂ ਹੁੰਦੀ ਸੀ ਰਾਤ ਨੂੰ। ਹੁਣ ਜਦੋਂ ਦੇ ਬੰਦ ਕੀਤੇ ਹੋਏ ਆ, ਕਿਤੇ ਨਾ ਕਿਤੇ ਇਹੋ ਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ।
ਅੱਜ ਨੇ ਤਾਂ ਨਾ ਚੋਰੀਆਂ ਬਹੁਤ ਹੋ ਰਹੀਆਂ ਲਾਧੂਕਾ ਤੁਹਾਡੇ ਤੇ।
ਹਾਂਜੀ।
ਤੇ ਤੁਹਾਡੇ ਵੱਲੋਂ ਇਹ ਨਹੀਂ ਉਪਰਾਲਾ ਕੀਤਾ ਗਿਆ ਕਿ ਚੌਕੀਦਾਰ ਰੱਖਿਆ ਜਾਵੇ?
ਇੰਝ ਹੈਗਾ ਜੀ, ਕਈ ਵਾਰ ਰੱਖਿਆ ਵੀ ਹੋਇਆ ਪਹਿਲਾਂ, ਪਰ ਹੁਣ ਫਿਲਹਾਲ ਨਹੀਂ ਰੱਖਿਆ ਹੋਇਆ।
ਠੀਕ ਹੈ।
ਹਾਂਜੀ।
ਤੇ ਕਾਰਵਾਈ ਹੋਈ ਹੈ ਪਹਿਲਾਂ ਤੁਹਾਡੇ ਹਿਸਾਬ?
ਕਾਰਵਾਈ ਨਾ ਮਾਤਰ ਹੀ ਹੁੰਦੀ ਹੈ, ਕੋਈ ਜ਼ਿਆਦਾ ਕਾਰਵਾਈ ਮੈਂ ਤਾਂ ਨਹੀਂ ਦੇਖੀ ਵੀ ਕੀਤੀ ਗਈ ਹੋਵੇ ਕਿਸੇ ਤੇ।
ਤੁਸੀਂ ਅੱਜ ਦਰਖਾਸਤ ਦੇ ਕੇ ਉਹ ਲਾਧੂ ਲਾਧੂਕਾ ਚੌਕੀ ਦੇ ਵਿੱਚ?
ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਤੁਸੀਂ ਤੁਹਾਡੇ ਕੋਲ ਉੱਥੇ ਆ ਕੇ ਤੇ ਦੇਖਦੇ ਹਾਂ ਮੌਕਾ, ਇਨਕੁਆਇਰੀ ਕਰਾਂਗੇ, ਜੋ ਸਾਹਮਣੇ ਆਉਂਦਾ ਤੇ ਲੈ ਕੇ ਆਉਂਦੇ ਹਾਂ ਉਹਨਾਂ ਨੂੰ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੈਗਾ ਜੀ 25-30 ਹਜ਼ਾਰ ਰੁਪਏ ਦਾ।
ਨੁਕਸਾਨ ਹੋਇਆ ਕੀ ਤੁਹਾਡਾ?
ਸਾਡਾ AC ਦੇ ਬਾਹਰ ਆਊਟਡੋਰ ਹੈ ਜਿਹੜਾ, ਉਹ ਲਾਹ ਕੇ ਲੈ ਗਏ ਆ ਚੋਰ।
ਉਸ ਤੋਂ ਇਲਾਵਾ ਤਾਂ ਕੁਛ ਨਹੀਂ?
ਨਹੀਂ ਜੀ, ਉਸ ਤੋਂ ਇਲਾਵਾ ਨਹੀਂ।
ਅੱਛਾ, ਦੁਕਾਨ 'ਚ ਹੋਰ ਕੋਈ ਨੁਕਸਾਨ ਨਹੀਂ?
ਹੋਰ ਨਹੀਂ।
ਹਾਂ ਸਰ, ਨਾਮ ਤੁਹਾਡਾ?
ਮੇਰਾ ਨਾਮ ਸਰ ਸੁਰੇਸ਼ ਕੁਮਾਰ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਬਹਿ ਖਾਸ ਪਿੰਡ ਹੈ ਜੀ।
ਅੱਜ ਜੋ ਰਾਤ ਚੋਰੀ ਨੂੰ ਅੰਜਾਮ ਦਿੱਤਾ ਗਿਆ, ਇਸ ਬਾਰੇ ਕੀ ਕਹਿੰਦੇ ਹੋ?
ਸਰ, ਰਾਤ ਆਹੀ 8:30 ਵਜੇ ਦੇ ਆਸ-ਪਾਸ ਮੈਂ ਦੁਕਾਨ ਆਫ ਕਰਕੇ ਘਰ ਗਿਆ ਸੀਗਾ ਅਤੇ ਉਸ ਤੋਂ ਬਾਅਦ ਜਦੋਂ ਸੁਬਾਹ ਸ਼ੋਪ 'ਤੇ ਆਇਆ, ਲੈਬ ਓਪਨ ਕਰੀ ਹੈ ਤਾਂ ਜੀ ਮੰਨ ਲਓ ਸਫਾਈ ਸਫੂਈ ਕਰਕੇ ਅਤੇ ਦੇਖਿਆ AC ਚਾਲੂ ਕਰਿਆ ਤਾਂ ਚਾਲੂ ਨਹੀਂ ਹੋਇਆ। ਫਿਰ ਜਦੋਂ ਛੱਤ 'ਤੇ ਜਾ ਕੇ ਦੇਖਿਆ ਤਾਂ ਕੰਪਰੈਸ਼ਰ ਹੈ ਨਹੀਂ ਸੀਗਾ ਛੱਤ 'ਤੇ। ਫਿਰ ਆਸੇ ਪਾਸੇ ਨਜ਼ਰ ਮਾਰੀ ਤਾਂ ਪਤਾ ਲੱਗਿਆ ਵੀ ਚੋਰੀ ਹੋ ਗਿਆ।
ਜੋ ਕਿ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ ਸਰ, ਅਸੀਂ ਹਾਂ ਕੰਪਲੇਂਟ ਕਰ ਰਹੇ ਹਾਂ ਜੀ।
ਪੁਲਿਸ ਨੇ ਕੀ ਵਿਸ਼ਵਾਸ ਦਵਾਇਆ?
ਉਹਨਾਂ ਨੇ ਸਰ ਇਹੀ ਕਿਹਾ ਵੀ ਕੋਈ ਨਾ, ਜਲਦ ਤੋਂ ਜਲਦ ਆਪਾਂ ਚੋਰ ਦੀ ਭਾਲ ਕਰਾਂਗੇ ਅਤੇ ਤੁਹਾਨੂੰ ਤੁਹਾਡਾ ਸਮਾਨ ਲੱਭ ਕੇ ਦੇਵਾਂਗੇ ਜੀ।
ਜੇ ਗੱਲ ਕਰ ਲਈਏ ਇਸ ਅੱਡੇ 'ਤੇ ਤਾਂ ਕਾਫੀ ਵਾਰੀ ਅੱਗੇ ਚੋਰੀਆਂ ਨੂੰ ਅੰਜਾਮ ਦਿੱਤਾ ਗਿਆ, ਉਸ ਵੇਲੇ ਉਹਨਾਂ ਚੋਰੀਆਂ ਦੇ ਵਿੱਚ ਕੋਈ ਹੱਲ ਹੋਇਆ?
ਸਰ, ਫਿਲਹਾਲ ਤਾਂ ਨਹੀਂ ਹੋਇਆ ਜੀ ਕੋਈ ਵੀ। ਜਿਹੜੀ ਵੀ ਸਮਾਨ ਚੋਰੀ ਹੋਇਆ, ਕਦੇ ਨਹੀਂ ਕਿਸੇ ਦਾ ਲੱਭਿਆ ਅਤੇ ਅਕਸਰ ਹੀ ਹੁੰਦਾ ਰਹਿੰਦਾ ਜੀ ਇਹ। ਮੰਨ ਲਓ ਮਹੀਨੇ 'ਚ ਇੱਕ ਦੋ ਵਾਰਾਂ ਇਹ ਵਾਰਦਾਤਾਂ ਹੋ ਹੀ ਜਾਂਦੀਆਂ ਜੀ।
ਹੁਣ ਅਸਲ ਪ੍ਰਸ਼ਾਸਨ ਕੋਲ ਕੀ ਮੰਗ ਚਾਹੁੰਦੇ ਹੋ ਤੁਹਾਡਾ ਵੀ?
ਪ੍ਰਸ਼ਾਸਨ ਤੋਂ ਸਰ ਇਹੀ ਮੰਗ ਹੈ ਵੀ ਮੰਨ ਲਓ ਪਹਿਲਾਂ ਨਾ ਇੱਥੇ ਅੱਡੇ 'ਤੇ ਨਾਕਾ ਲੱਗਦਾ ਸੀਗਾ, ਤਾਂ ਜਿੰਨਾ ਟਾਈਮ ਨਾਕਾ ਲੱਗਦਾ ਰਿਹਾ ਕਦੇ ਕੋਈ ਵਾਰਦਾਤ ਨਹੀਂ ਹੋਈ। ਹੁਣ ਆਹ ਇੱਕ ਮਹੀਨਾ ਹੋ ਗਿਆ, ਹੁਣ ਫਿਰ ਮਤਲਬ ਨਾਕਾ ਲੱਗਣਾ ਬੰਦ ਹੋ ਗਿਆ ਇੱਥੇ ਜੀ। ਉਹ ਚੱਕ ਕੇ ਇਹਨਾਂ ਨੇ ਕਰਤਾ ਲਾਧੂਕਾ ਪਿੰਡ 'ਚ, ਤਾਂ ਉਹ ਹੁਣ ਇੱਥੇ ਫਿਰ ਚੋਰਾਂ ਨੂੰ ਜਿਵੇਂ ਕਹਿ ਲਓ ਖੁੱਲ੍ਹ ਮਿਲ ਗਈ ਹੈ ਜੀ, ਤਾਂ ਫਿਰ ਵਾਰਦਾਤਾਂ ਕਰ ਰਹੇ ਜੀ।
ਲਗਭਗ ਗੱਲ ਕਰ ਲਈ ਨੁਕਸਾਨ ਦੀ ਤੇ ਕਿੰਨੇ ਕੁ ਦਾ ਹੋ ਗਿਆ?
ਆਹੀ ਸਰ, ਨਵੇਂ AC ਦਾ ਪਤਾ ਹੀ ਹੈ, ਇਸੇ ਸਾਲ ਹੀ ਲਵਾਇਆ ਸੀਗਾ ਜੀ। 35 ਤੋਂ 40 ਹਜ਼ਾਰ ਦੇ ਵਿੱਚ AC ਪੈਂਦਾ ਜੀ। ਅਤੇ ਨਹੀਂ ਸਰ, ਹੋਰ ਕੋਈ ਨੁਕਸਾਨ ਨਹੀਂ ਹੋਇਆ ਜੀ, ਕੰਪਰੈਸ਼ਰ ਲਾਹ ਕੇ ਲੈ ਗਏ।
ਏਸੀ ਤੋਂ ਇਲਾਵਾ ਕੋਈ ਹੋਰ ਵੀ ਨੁਕਸਾਨ ਹੋਇਆ?